ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗੂੜੀ ਸੰਗਰ ਦੇ ਵਿੱਚ। ਗੂੜੀ ਸੰਗਰ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਗਾਂ ਬਾਈ ਹੁਣਾਂ ਦੀ ਵਿਕਾਊ ਆ। ਸੂਣ ਵਾਲੀ ਗਾਂ ਆ ਮਿੱਤਰੋ, ਬੜੀ ਚੰਗੀ ਤਿਆਰੀ ਦੇ ਵਿੱਚ ਆ, ਕਰੋਸ ਅੰਗ ਦੇ ਵਿੱਚ ਆ, ਚੰਗੇ ਦੁੱਧ ਦੀ ਮਾਲਕਣ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਆਓ ਕਰੀਏ ਗੱਲਬਾਤ, ਸਾਰੀ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਹੈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਠੀਕ ਹੈ ਬਾਈ ਜੀ, ਆਪ ਜੀ।
ਅੱਛਾ, ਨਾਮ ਦੱਸ ਦਿਓ ਕਿਹੜਾ ਜੀ ਆਪਣਾ ਜੀ।
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਚੌਥੇ ਸੂਏ ਸੂਗੀ ਬਾਈ।
ਚੌਥੇ ਸੂਏ ਸੂਣਾ ਵਾ ਇਹਨੇ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਲੈ ਜੂਗੀ ਜੀ 6 ਤੋਂ 7 ਕੁ ਦਿਨ।
6 ਕੁ 7 ਦਿਨ, ਠੀਕ ਆ। ਕਿੰਨੇ ਕੁ ਦੁੱਧ ਦੀ ਮਾਲਕਣ ਰਹੀ ਹੋਈ ਆ ਬਾਈ ਇਹ?
24 ਲੀਟਰ ਤਾਂ ਕੱਢਦੀ ਰਹੀ, 24.5 ਲੀਟਰ ਤੇ ਦੇ ਦੂਗੀ, 25 ਲੀਟਰ ਦੇ ਦੂਗੀ।
ਠੀਕ ਹੈ ਜੀ। ਕੀ ਰੇਟ ਰੱਖਿਆ ਇਹਦਾ ਮਹਾਰਾਜ ਐਤਕੀ?
ਇਹਦਾ ਜੀ ਰੱਖਿਆ 85,000 ਰੁਪਏ ਰੱਖਿਆ ਜੀ।
85,000 ਰੁਪਇਆ ਮਾਣਾ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ?
ਹੋ ਜੂਗਾ ਜੀ, ਥੋੜਾ ਘਣਾ ਕਰ ਦਾਂਗੇ।
ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ ਜੀ। ਲੈ ਮਿੱਤਰੋ, ਚੌਥਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਦਿਨ ਇਹਦੇ ਹਜੇ ਕਰਮਾਂ ਵਾਲੀ ਦੇ 5-7 ਪਏ ਆ ਮਿੱਤਰੋ, ਤੇ ਰੇਟ ਇਹਦਾ 85,000 ਰੁਪਈਆ ਵਾ। ਦੇਖ ਸਕਦੇ ਲੇਵੇ ਲੂਵੇ ਵੱਲੋਂ ਸੋਹਣੀ ਸਟਰੋਂਗ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ। ਦੇਖੋ ਕਿ ਲਿਆ ਬਈ ਮੋੜ ਦਾ, ਬਹੁਤ ਚੰਗੀ ਤਿਆਰ ਹੋਈ ਹੋਈ ਹੈ ਕਰਮਾਂ ਵਾਲੀ। ਤੁਸੀਂ ਆਪ ਵੀ ਗਾਂ ਨੂੰ ਆ ਕੇ ਪਛਾਣੋਗੇ, ਐਸੀ ਗੱਲ ਨਹੀਂ ਗੀ ਮਿੱਤਰੋ। ਤੇ ਇਹ ਗਾਂ ਨੂੰ ਖਰੀਦਣ ਲਈ ਤੁਹਾਨੂੰ ਪਿੰਡ ਗੂੜੀ ਸੰਗਰ ਦੇ ਵਿੱਚ ਜ਼ਿਲ੍ਹੇ ਮੁਕਤਸਰ ਸਾਹਿਬ ਦੇ ਵਿੱਚ ਆਉਣਾ ਪੈਣਾ ਵਾ। ਅੰਗਰੇਜ਼ ਸਿੰਘ ਬਾਈ ਦੇ ਘਰੇ ਆਉਣਾ ਪੈਣਾ ਵਾ ਮਿੱਤਰੋ। ਬਾਈ ਦਾ ਨੰਬਰ ਹੈਗਾ 82890 92044, 82890 92044, 82890 92044, 82890 92044 ਬਾਈ ਦਾ ਨੰਬਰ ਹੈ। ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਬਾਈ ਦਾ ਹੈਗਾ ਗੂੜੀ ਸੰਗਰ, ਜ਼ਿਲ੍ਹਾ ਹੈਗਾ ਮੁਕਤਸਰ ਸਾਹਿਬ। ਅੰਗਰੇਜ਼ ਸਿੰਘ ਬਾਈ ਦਾ ਨਾਮ, ਚੌਥਾ ਸੂਆ ਗਾਂ ਵਾ।